ਇਹ ਬਜ਼ੁਰਗ ਮਾਤਾ ਜੀ, ਇਹਨਾਂ ਦੀ ਉਮਰ ਘੱਟੋ ਘੱਟ ਨਾ ਪਚੱਤਰ ਅੱਸੀ ਸਾਲ ਤੋਂ ਉੱਪਰ ਹੋਣੀ ਹੈ। ਰਾਮਬਾਗ ਦੇ ਕੋਲ ਇੱਕ ਛੋਟਾ ਜਿਹਾ ਸੈਟਅਪ ਹੈ, ਜਿਸ 'ਚ ਦੁੱਧ ਲੈ ਕੇ ਜਾ ਰਹੇ ਤੇ ਕਹਿੰਦੇ ਮੈਂ ਹੋਮ ਡਿਲੀਵਰੀ ਵੀ ਕਰ ਦਿੰਦੀ ਹਾਂ। ਤੇ ਜਦੋਂ ਮੈਂ ਇਹਨਾਂ ਨੂੰ ਪੁੱਛਿਆ ਕਿ ਮਾਤਾ ਜੀ, ਮਿਹਨਤ ਜ਼ਿਆਦਾ, ਦਿੱਕਤ ਹੁੰਦੀ ਹੋਏਗੀ, ਤਾਂ ਇੱਕ ਹਿੰਮਤ ਆ ਗਈ। ਕਹਿੰਦੇ, ਪੁੱਤਰਾ, ਮਿਹਨਤ ਹਰ ਕੰਮ 'ਚ ਹੈਗੀ ਹੈ। ਕਹਿੰਦੇ, ਜੇ ਮੈਂ ਅੱਜ ਘਰ ਬਹਿ ਗਈ ਨਾ ਬੈੱਡ ਤੇ, ਤਾਂ ਮੈਂ ਹਮੇਸ਼ਾ ਵਾਸਤੇ ਬਹਿ ਜਾਣਾ, ਫਿਰ ਕੋਈ ਫਾਇਦਾ ਨਹੀਂ। ਮੈਂ ਜਿੰਨਾ ਮਰਜ਼ੀ ਰੱਬ ਤੇ ਇਲਜ਼ਾਮ ਲਾਈ ਜਾਵਾਂ ਕਿ ਰੱਬਾ, ਤੂੰ ਮੇਰੇ ਸਰੀਰ ਨੂੰ ਇੱਦਾਂ ਕਰਤਾ, ਉੱਦਾਂ ਕਰਤਾ। ਜਿੰਨਾ ਆਪਾਂ ਆਪਣਾ ਸਰੀਰ ਚਲਾਉਂਦੇ ਰਵਾਂਗੇ ਨਾ, ਮਿਹਨਤ ਕਰਦੇ ਰਵਾਂਗੇ ਉਸ ਮਾਲਕ ਦਾ ਨਾਮ ਲੈ ਕੇ, ਤੇ ਗੱਡੀ ਆਪਣੇ ਆਪ ਚੱਲੀ ਜਾਏਗੀ। ਜਿੱਥੇ ਗੱਡੀ ਰੁਕ ਗਈ ਪੁੱਤਰਾ, ਉੱਥੇ ਸਭ ਕੁਝ ਖਤਮ ਹੋ ਜਾਂਦਾ ਈ। ਮੈਂ ਫਿਰ ਜਦੋਂ ਇਹਨਾਂ ਮਾਤਾ ਜੀ ਨੂੰ ਕਿਹਾ ਕਿ ਕੋਈ ਮਦਦ ਦੀ ਲੋੜ ਹੈ, ਤਾਂ ਮਾਤਾ ਜੀ ਨੇ ਕਿਹਾ ਨਹੀਂ। ਇਸ ਲਈ ਮੈਂ ਉਹਨਾਂ ਕੋਲ ਫਿਰ ਥੋੜ੍ਹਾ ਆਪਣੇ ਘਰ ਵਾਸਤੇ ਦੁੱਧ ਜ਼ਰੂਰ ਲਿੱਤਾ ਤੇ ਉਹਨਾਂ ਨੇ ਮੈਨੂੰ ਆਪਣੀਆਂ ਅਸੀਸਾਂ ਵੀ ਦਿੱਤੀਆਂ ਕਿ ਪੁੱਤਰਾ, ਤਰੱਕੀ ਹੋਏਗੀ ਤੇਰੀ। ਦੇਖੋ, ਸਮੇਂ ਜਿੱਦਾਂ ਦਾ ਮਰਜ਼ੀ ਪੈ ਜਾਏ, ਡਰਨਾ ਨਹੀਂ, ਆਪਣਾ ਲੱਗੇ ਰਹੋ। ਕਦੇ ਵੀ ਇਹ ਨਹੀਂ ਕਿ ਤੁਸੀਂ ਬਹਿ ਗਏ ਹੋ ਇੱਕ ਜਗ੍ਹਾ ਤੇ, ਬਹਿਣਾ ਨਹੀਂ ਤੁਸੀਂ, ਤੁਸੀਂ ਚੱਲਦੇ ਰਹੋ, ਆਪਣਾ ਮਿਹਨਤ ਕਰਦੇ ਰਹੋ ਬਸ। ਇਹ ਨਹੀਂ ਕਰਨਾ ਕਿ ਇੱਕ ਜਗ੍ਹਾ ਤੇ ਹਿੰਮਤ ਹਾਰ ਕੇ ਬਸ ਆਪਾਂ ਬਹਿ ਹੀ ਗਏ, ਸਾਰਾ ਇਲਜ਼ਾਮ ਰੱਬ ਤੇ ਲਾ ਤਾ ਕਿ ਹੁਣ ਤੂੰ ਠੀਕ ਹੀ ਨਹੀਂ ਕੀਤਾ ਕੁਛ ਤੇ ਮੈਂ ਨਹੀਂ ਅੱਗੇ ਵੱਧ ਸਕਦਾ। ਇੰਨੀ ਗੱਲ ਹਮੇਸ਼ਾ ਆਪਣੇ ਮਨ 'ਚ ਰੱਖੋ ਕਿ ਤੁਹਾਨੂੰ ਬਚਾਉਣ ਕਿਸੇ ਨੇ ਨਹੀਂ ਆਉਣਾ। ਭਾਵੇਂ ਤੁਹਾਡੇ ਜਿੰਨੇ ਮਰਜ਼ੀ ਯਾਰ ਹੋਣ, ਜਿੰਨੇ ਮਰਜ਼ੀ ਦੋਸਤ ਰਿਸ਼ਤੇਦਾਰ ਇੱਥੇ ਬੈਠੇ ਹੋਣ, ਤੁਹਾਡਾ ਹੱਥ ਕਿਸੇ ਨੇ ਫੜਨਾ ਹੀ ਨਹੀਂ ਜੇ। ਤੁਹਾਨੂੰ ਆਪਣਾ ਹੱਥ ਆਪ ਫੜਨਾ ਪੈਣਾ, ਆਪਣੇ ਮਾਲਕ ਤੇ ਭਰੋਸਾ ਰੱਖ ਕੇ ਅੱਗੇ ਵਧਣਾ ਹੀ ਪੈਣਾ। ਇਹ ਤੋਂ ਬਿਨਾਂ ਕੋਈ ਹੱਲ ਨਹੀਂ ਜੇ ਹੈਗਾ। ਵਕਤ ਪਿਆ ਸਿਰ ਤੇ, ਕੋਈ ਗੱਲ ਨਹੀਂ, ਸਾਰਿਆਂ ਦੇ ਪੈਂਦਾ, ਪਰ ਵਕਤ ਚੋਂ ਨਿਕਲਣਾ ਵੀ ਤੁਸੀਂ ਹੋ ਹੈ। ਜਿੰਨਾ ਤੁਸੀਂ ਆਪਣੇ ਅੰਦਰ ਰੱਖੋਗੇ ਨਾ ਆਪਣੇ ਪਰਮਾਤਮਾ ਤੇ ਵਿਸ਼ਵਾਸ ਕਿ ਕੋਈ ਗੱਲ ਨਹੀਂ ਰੱਬਾ, ਤੂੰ ਹੀ ਪਾਇਆ, ਤੂੰ ਹੀ ਕਢਵਾਏਂਗਾ ਮੈਨੂੰ, ਕੁਛ ਨਹੀਂ ਹੁੰਦਾ। ਸੋ ਘਬਰਾਉਣਾ ਨਹੀਂ ਹੈਗਾ, ਕਦੇ ਵੀ ਨਹੀਂ ਘਬਰਾਉਣਾ। ਮੈਂ ਤਾਂ ਇਹੋ ਹੀ ਕਹਿੰਦਾ ਕਿ ਮਾਲਕ ਨਾ ਸਭ ਨੂੰ ਹਿੰਮਤ ਦੇਵੇ ਕਿ ਆਪਾਂ ਅੱਗੇ ਵਧਦੇ ਰਹੀਏ, ਇੱਕ ਜਗ੍ਹਾ ਤੇ ਰੁਕ ਕੇ ਨਾ ਬਈਏ ਕਦੇ ਵੀ। ਆਪਣੇ ਗੁਰੂ ਤੇ ਭਰੋਸਾ ਰੱਖੋ, ਦੁਨੀਆ ਨੇ ਤੁਹਾਨੂੰ ਖੁਆਉਣ ਨਹੀਂ ਆਉਣਾ ਕੁਛ ਵੀ। ਇਹ ਬੜਾ ਕੌੜਾ ਸੱਚ ਜੇ, ਤੁਹਾਡੇ ਯਾਰ ਦੋਸਤ ਰਿਸ਼ਤੇਦਾਰ ਜੋ ਮਰਜ਼ੀ ਹੋਣ, ਤੁਹਾਡੇ ਘਰ ਰੋਟੀ ਨਹੀਂ ਦੇਣੀ ਕਿਸੇ ਨੇ। ਤੁਹਾਨੂੰ ਰੋਟੀ ਕਮਾ ਕੇ ਖਾਣੀ ਹੈ, ਆਪਣੀ ਮਿਹਨਤ ਦੀ ਕਮਾ ਕੇ ਖਾਣੀ, ਤੇ ਮਾਲਕ ਕੋਲੋਂ ਆਸਰਾ ਲੈਣਾ ਪੈਣਾ ਔਰ ਕੋਈ ਸ਼ਕਤੀ ਲੈਣੀ ਪੈਣੀ ਹੈ ਕਿ ਮਾਲਕਾ, ਮੈਨੂੰ ਇੰਨਾ ਬਲ ਬਖਸ਼। ਬਾਕੀ ਮਹਾਰਾਜ ਮਿਹਰ ਕਰਨ ਜੀ ਸਭ ਤੇ। ਬਾਹਰ ਨਿਕਲ ਕੇ ਪਤਾ ਲੱਗਦਾ ਜੇ ਕਿ ਜ਼ਿੰਦਗੀ ਕੀ ਹੈ। ਜ਼ਿੰਦਗੀ ਬਹੁਤ ਔਖੀ ਹੈ, ਸੰਘਰਸ਼ ਹੀ ਸੰਘਰਸ਼ ਹੈ। ਘਰ ਬਹਿ ਕੇ ਸਾਨੂੰ ਗੱਲਾਂ ਕਰਨੀਆਂ ਬਹੁਤ ਸੌਖੀਆਂ ਜੀ। ਨਾ ਰੱਬ ਦਾ ਕਸੂਰ ਜੇ, ਨਾ ਤੁਹਾਡੇ ਵਕਤ ਦਾ ਕਸੂਰ ਹੈ। ਸਾਰੀ ਕਰਮਾਂ ਦੀ ਖੇਡ ਹੈ ਤੇ ਭੋਗਣਾ ਪੈਣਾ ਹੀ ਹੈ ਸਾਨੂੰ। ਚੰਗਾ ਮਾੜਾ ਸਮਾਂ ਸਾਨੂੰ ਆਪ ਹੀ ਕੱਟਣਾ ਪੈਂਦਾ ਰੱਬ ਦਾ ਨਾਮ ਲੈ ਕੇ, ਹੋਰ ਕੋਈ ਨਹੀਂ ਜਾਂਦਾ ਕਟਵਾਉਣ।